ਸਵੇਰ ਦਾ ਸਮਾਂ ਹੈ ਤੇ ਡਾਇਰੈਕਟਰ Mangal seven YouTube channel ਪਹੁੰਚੇ ਨੇ ਸੈਰ ਕਰਨ ਦੇ ਲਈ ਔਰ ਜੋ ਕੁਝ ਦੇਖਿਆ, ਕੁਦਰਤ ਦੇ ਨਾਲ ਕਿੰਨੀ ਕੁ ਨੇੜਤਾ ਹੈ, ਉਹ ਸਾਰੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਆਪਣੇ ਸਰੋਤਿਆਂ ਨੂੰ ਕਿ ਆਓ ਦੇਖੀਏ ਅਸੀਂ ਆਸਟ੍ਰੇਲੀਆ ਦੇ ਵਿੱਚ ਕੁਦਰਤ ਤੇ ਮਨੁੱਖ ਕਿੰਨਾ ਕੁ ਨੇੜੇ ਨੇੜੇ ਆ ਔਰ ਇਹਨਾਂ ਦਾ ਆਪਸੀ ਕਿੰਨਾ ਕੁ ਸੰਬੰਧ ਹੈ। ਆਓ ਇਸ ਵੀਡੀਓ ਦੇ ਰਾਹੀਂ ਦੇਖਦੇ ਹਾਂ। ਬਹੁਤ ਸੁੰਦਰ ਸਵੇਰ, ਸੈਰ ਕਰਦਿਆਂ ਕਰਦਿਆਂ ਇੱਕ ਇਹ ਰਸਤਾ ਦੇਖਣ ਨੂੰ ਮਿਲਿਆ ਹੈ, ਜਿਹਦੇ ਦੋਨੇ ਸਾਈਡਾਂ ਤੇ ਜਾਲੀ ਲਾ ਕੇ ਫੈਂਸ ਤਿਆਰ ਕੀਤੀ ਹੈ ਔਰ ਸਾਂਭ ਕੇ ਰੱਖਿਆ ਹੋਇਆ ਹੈ ਇਸ ਜੰਗਲ ਨੂੰ ਕਿ ਜਿਸ ਤਰ੍ਹਾਂ ਦਾ ਪਹਿਲਾਂ ਆਸਟ੍ਰੇਲੀਆ ਹੁੰਦਾ ਸੀ ਉਸ ਨੂੰ ਜਿਉਂ ਦਾ ਤਿਉਂ ਸਾਂਭ ਕੇ ਰੱਖਿਆ ਤੇ ਇਸ ਦੇ ਵਿੱਚ ਦੀ ਲੰਘਣ ਦੇ ਲਈ ਇਹ ਰਸਤਾ ਜਿੱਥੋਂ ਦੀ ਘੁੰਮ ਕੇ ਤੁਸੀਂ ਦੇਖ ਸਕਦੇ ਹੋ ਕਿ ਕਦੀ ਆਸਟ੍ਰੇਲੀਆ ਕਿਸ ਤਰ੍ਹਾਂ ਦਾ ਸੀ। ਜੇ ਹੁਣ ਵੀ ਦੇਖਿਆ ਜਾਵੇ ਤਾਂ ਸਿਰਫ ਸਮੁੰਦਰ ਦੇ ਕੰਢਿਆਂ ਦੇ ਉੱਪਰ ਹੀ ਸਾਰੇ ਸਿਟੀ ਨੇ ਔਰ ਜਿਹੜਾ ਵਿਚਲਾ ਏਰੀਆ ਹੈ ਜਿੱਥੇ ਮਾਈਨਿੰਗ ਦੇ ਕੰਮ ਚੱਲਦਾ ਹੈ, ਉੱਥੇ ਬਿਲਕੁਲ ਹੀ ਇਸ ਤੋਂ ਵੀ ਜ਼ਿਆਦਾ ਜਾਂ ਤਾਂ ਜੰਗਲ ਨੇ ਜਾਂ ਫਿਰ ਮਾਰੂਥਲ ਹੈ ਜਿਹਦੇ 'ਚ ਕੁਛ ਨਹੀਂ, ਬਿਲਕੁਲ ਬੇਆਬਾਦ ਕੁਦਰਤੀ ਉੱਗੀਆਂ ਹੋਈਆਂ ਝਾੜੀਆਂ ਨੇ। ਇਹਨਾਂ ਨੂੰ ਸਿਰਫ ਬਾਰਿਸ਼ ਦਾ ਪਾਣੀ ਹੀ ਮਿਲਦਾ ਹੈ ਤੇ ਉਹਦੇ ਨਾਲ ਹੀ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਹਰੀਆਂ ਦਿਖਾਈ ਦੇ ਰਹੀਆਂ ਨੇ। ਜਦ ਜ਼ਿਆਦਾ ਗਰਮੀ ਹੁੰਦੀ ਹੈ ਤੇ ਇਸ ਏਰੀਏ 'ਚ ਅੱਗਾਂ ਵੀ ਲੱਗ ਜਾਂਦੀਆਂ ਨੇ ਤੇ ਉਹ ਵੀ ਆਪਣੇ ਆਪ ਲੱਗਦੀਆਂ ਨੇ। ਕਈ ਵਾਰੀ ਤਾਂ ਹੈਲੀਕਾਪਟਰਾਂ ਦੇ ਨਾਲ ਉੱਪਰੋਂ ਪਾਣੀ ਡੋਲ੍ਹਿਆ ਜਾਂਦਾ ਹੈ ਅੱਗ ਨੂੰ ਬੁਝਾਉਣ ਦੇ ਲਈ। ਜੇ ਜ਼ਮੀਨ ਦੀ ਗੱਲ ਕਰੀਏ ਤਾਂ ਜ਼ਮੀਨ ਬਿਲਕੁਲ ਰੇਤਾ ਹੈ। ਕਈ ਥਾਵਾਂ ਤੇ ਮਿੱਟੀ ਲਾਲ ਰੰਗ ਦੀ ਹੈ ਤੇ ਕਈ ਥਾਵਾਂ ਤੇ ਮਿੱਟੀ ਪੀਲੀ ਹੈ ਔਰ ਕਈ ਏਰੀਏ ਦੀ ਮਿੱਟੀ ਜਿਹੜੀ ਹੈ ਬਿਲਕੁਲ ਜਿੱਦਾਂ ਆਮ ਰੇਤਾ ਇੰਡੀਆ ਦਾ ਉਸੇ ਤਰ੍ਹਾਂ ਹੀ ਰੇਤਾ ਹੈ।
ਛੋਟੀਆਂ ਛੋਟੀਆਂ ਝਾੜੀਆਂ ਔਰ ਦਿੱਬ। ਕੁਝ ਵੱਡੇ ਦਰਖਤ ਨੇ, ਜ਼ਿਆਦਾਤਰ ਝਾੜੀਆਂ ਨੇ। ਇਹ ਏਰੀਆ ਬਿਲਕੁਲ ਰਿਵਰ ਦੇ ਕੰਢੇ ਤੇ ਆ, ਸਵੈਨ ਰਿਵਰ ਦੇ, ਜਿਹੜਾ ਥੋੜਾ ਉੱਚਾ ਹੈ ਤੇ ਉੱਥੇ ਇਹ ਦਰਖਤ ਝਾੜੀਆਂ ਉੱਗੀਆਂ ਹੋਈਆਂ ਨੇ। ਤੇ ਇਹਦੇ ਅੰਦਰ ਇਹ ਟਰੈਕ ਬਣਿਆ ਇਹਦੇ ਵਿੱਚ ਦੀ ਘੁੰਮਣ ਦੇ ਲਈ। ਜੇ ਇਸ ਸਾਈਡ ਤੇ ਦੇਖਿਆ ਜਾਵੇ ਤੇ ਇੱਥੋਂ ਸਿਟੀ ਦਿਖਦਾ ਹੈ। ਜ਼ੂਮ ਕਰਕੇ ਮੈਂ ਤੁਹਾਨੂੰ ਦਿਖਾਉਣਾ ਕਿ ਇਹ ਬਿਲਕੁਲ ਇਹ ਸਿਟੀ ਹੈ। ਪੁਲ ਤੋਂ ਦੀ ਟ੍ਰੈਫਿਕ ਲੰਘ ਰਹੀ ਹੈ ਔਰ ਇਹ ਸਿਟੀ ਦੀਆਂ ਵੱਡੀਆਂ ਵੱਡੀਆਂ ਬਿਲਡਿੰਗਸ। ਇਹ ਪੂਰਾ ਟਰੈਕ ਹੈ ਔਰ ਸਵੇਰ ਦੇ ਸਮੇਂ ਆਮ ਤੌਰ ਤੇ ਇਸ ਰਿਵਰ ਦੇ ਵਿੱਚ ਕਿਸ਼ਤੀਆਂ ਲੈ ਕੇ ਤੈਰਨ ਲਈ ਬਹੁਤ ਗੋਰੇ ਆਉਂਦੇ ਨੇ। ਕੋਈ ਇੰਜਣ ਬੋਟ ਤੇ ਘੁੰਮ ਰਿਹਾ ਹੈ ਤੇ ਕੋਈ ਪੰਜ ਛੇ ਜਾਣੇ ਇਕੱਠੇ ਹੋ ਕੇ ਉਹਨੂੰ ਚੱਪੂਆਂ ਨਾਲ ਚਲਾ ਕੇ ਘੁੰਮਦੇ ਨੇ। ਇਹ ਟਰੈਕ ਦੇ ਵਿੱਚ ਦੀ ਅੱਗੇ ਆਣ ਕੇ ਆ ਰਿਵਰ ਦੇ ਕੰਢੇ ਤੇ ਇੱਧਰ ਨੂੰ ਖੁੱਲਦਾ ਹੈ।
ਕਿ ਦੇਖਣ ਦੇ ਲਈ, ਵਿੱਚ ਖੇਡਣ ਲਈ, ਐਕਸਰਸਾਈਜ਼ ਕਰਨ ਦੇ ਲਈ ਇਹਦੇ ਵਿੱਚ ਆ ਜਾਂਦੇ ਨੇ। ਸਿਟੀ ਦਾ ਵਿਊ ਬਹੁਤ ਅੱਛਾ ਦਿਖ ਰਿਹਾ ਹੈ। ਦੂਸਰੇ ਪਾਸੇ ਮਾਊਂਟ ਪਲੇਅਰ ਏਰੀਆ ਆ। ਕਿਸ਼ਤੀ ਲੈ ਕੇ ਹੌਲੀ ਹੌਲੀ ਚੱਪੂਆਂ ਨਾਲ ਚਲਾ ਰਹੇ ਨੇ। ਬਹੁਤ ਅੱਛਾ ਵਿਊ ਹੈ। ਜਾਨਵਰਾਂ ਦੇ ਬੋਲਣ ਦੀ, ਪੰਛੀਆਂ ਦੇ ਬੋਲਣ ਦੀ ਆਵਾਜ਼ ਆਉਂਦੀ ਹੈ। ਇੱਕ ਪਾਸੇ ਪਾਣੀ ਹੈ ਤੇ ਨਾਲ ਹੀ ਦੂਜੇ ਪਾਸੇ ਕੰਢੇ ਤੇ ਜੰਗਲ ਹੈ। ਇਕਾਂਤ ਬਹੁਤ ਹੈ। ਜੇ ਭਜਨ ਬੰਦਗੀ ਕਰਨੀ ਹੋਵੇ ਤਾਂ ਵੀ ਇੱਥੇ ਬੈਠ ਕੇ ਜਿੰਨਾ ਚਿਰ ਮਰਜ਼ੀ ਕਰੀ ਚੱਲੋ। ਕਿਸੇ ਨੇ ਪੜ੍ਹਨਾ ਹੋਵੇ, ਬੁੱਕ ਲੈ ਕੇ ਪੜ੍ਹੀ ਚੱਲੋ। ਕਿਸੇ ਨੇ ਮੈਡੀਟੇਸ਼ਨ ਕਰਨਾ ਹੋਵੇ, ਉਹ ਇੱਥੇ ਬੈਠ ਕੇ ਕਰੋ। ਤੁਹਾਨੂੰ ਡਿਸਟਰਬ ਕਰਨ ਵਾਲਾ ਕੋਈ ਨਹੀਂ ਔਰ ਨਾ ਕਿਸੇ ਕਿਸਮ ਦਾ ਕੋਈ ਰੌਲਾ ਰੱਪਾ। ਇੰਨੀ ਜ਼ਿਆਦਾ ਸ਼ਾਂਤੀ ਹੈ। ਕਈ ਥਾਵਾਂ ਤੇ ਗਰੀਨਰੀ ਬਹੁਤ ਹੈ ਤੇ ਕਈ ਥਾਵਾਂ ਤੇ ਬਿਲਕੁਲ ਝਾੜੀਆਂ ਵੀ ਸੁੱਕੀਆਂ ਹੋਈਆਂ ਨੇ। ਇੱਕ ਅਲੱਗ ਮਾਹੌਲ ਦੇਖ ਕੇ ਮਨ ਨੂੰ ਬਹੁਤ ਸਕੂਨ ਮਿਲਦਾ ਹੈ।
ਕਿ ਕਿਸ ਤਰ੍ਹਾਂ ਕੁਦਰਤ ਨੂੰ ਜਿਉਂ ਦਾ ਤਿਉਂ ਸਾਂਭਿਆ ਹੋਇਆ। ਜਿਸ ਤਰ੍ਹਾਂ ਕਿ ਏਰੀਆ ਸਿਟੀ ਦੇ ਬਿਲਕੁਲ ਨੇੜੇ ਆ, ਇੱਥੇ ਮੁਹੱਲੇ ਵੀ ਕੱਟੇ ਜਾ ਸਕਦੇ ਸੀ, ਮਹਿੰਗੇ ਭਾਅ ਦੇ ਵੇਚੇ ਜਾ ਸਕਦੇ ਸੀ, ਪਰ ਨਹੀਂ, ਇੱਥੋਂ ਦੀ ਗੌਰਮੈਂਟ ਨੇ ਬਹੁਤ ਹੀ ਸਖਤ ਕਾਨੂੰਨ ਬਣਾਏ ਹੋਏ ਨੇ, ਜਿਨ੍ਹਾਂ ਦੀ ਅਪਰੂਵਲ ਲੈਣ ਦੇ ਲਈ ਬਹੁਤ ਟਾਈਮ ਲੱਗ ਜਾਂਦਾ ਹੈ ਤੇ ਉਹ ਦੇਖਦੇ ਨੇ ਕਿ ਇਸ ਏਰੀਏ ਨੂੰ ਅਸੀਂ ਰਿਜ਼ਰਵ ਰੱਖਣਾ ਕਿ ਜਾਂ ਇਸ ਏਰੀਏ 'ਚ ਰਿਹਾਇਸ਼ੀ ਕਲੋਨੀਆਂ ਕੱਟਣੀਆਂ ਨੇ, ਔਰ ਉਸ ਨੂੰ ਧਿਆਨ 'ਚ ਰੱਖਦੇ ਹੋਏ ਹੀ ਕੋਈ ਵੀ ਨਵਾਂ ਸਬਰਬ ਕੱਟਿਆ ਜਾਂਦਾ ਹੈ। ਔਰ ਇਹਦੇ ਬਿਲਕੁਲ ਨਾਲ ਟਰੈਕ ਚੱਲਦਾ ਹੈ ਸਾਈਕਲ ਤੇ ਚੱਲਣ ਵਾਲਿਆਂ ਲਈ, ਪੈਦਲ ਚੱਲਣ ਵਾਲਿਆਂ ਲਈ। ਔਰ ਸਵੇਰ ਦੇ ਸਮੇਂ ਇੱਥੇ ਕਾਫੀ ਰੌਣਕ ਹੁੰਦੀ ਹੈ, ਬਹੁਤ ਤੇਜ਼ ਤੇਜ਼ ਸਾਈਕਲ ਲੈ ਕੇ ਜਾਂਦੇ ਨੇ। ਜੇ ਕੋਈ ਪੈਦਲ ਵੀ ਤੁਰਦਾ ਹੈ ਤੇ ਉਹ ਵੀ ਕਾਫੀ ਤੇਜ਼ੀ ਨਾਲ ਹੀ ਚੱਲਦਾ ਹੈ, ਸੈਰ ਵੀ ਸਲੋ ਨਹੀਂ ਕਰਦੇ, ਕਾਫੀ ਤੇਜ਼ੀ ਨਾਲ ਕਰਦੇ ਨੇ ਤਾਂ ਜੋ ਕਿ ਹਾਰਟ ਨੂੰ ਉਹਦਾ ਫਾਇਦਾ ਹੋਵੇ। ਆ ਗਿਆ ਜਿੱਥੇ ਪੈਦਲ ਤੁਰਨ ਵਾਸਤੇ ਤੇ ਸਾਈਕਲ ਕਰਨ ਲਈ ਟਰੈਕ ਬਣਿਆ ਹੋਇਆ।